ਮੈਂ ਤੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪੰਜ ਸਾਲ ਵਾਸਤੇ ਸੇਵਾ ਦਿੱਤੀ ਹੈ। ਤਨਦੇਹੀ ਨਾਲ ਇਹ ਸੇਵਾ ਮੈਂ ਨਿਭਾਉਣੀ ਚਾਹੁੰਦਾ, ਨਿਭਾਵਾਂਗਾ।
ਹੂੰ। ਜਿਵੇਂ
ਕਿਵੇਂ ਆਇਆ ਮਨ ਦੇ ਵਿੱਚ ਤੁਸੀਂ ਤਾਂ?
ਉਹ ਤੇ ਪਿੰਡ ਦੇ ਮਨ 'ਚ ਆਇਆ, ਮੇਰੇ ਮਨ 'ਚ ਕੋਈ ਨਹੀਂ ਆਇਆ। ਪਿੰਡ ਨੇ ਮੈਨੂੰ ਸੇਵਾ ਦਿੱਤੀ ਹੈ, ਮੇਰੇ ਮਨ ਦੀ ਇੱਛਾ ਨਹੀਂ ਇਹ ਵੀ ਮੈਂ ਸਰਪੰਚ ਬਣਿਆ। ਸਰਪੰਚ ਮੇਰਾ ਪਿੰਡ ਹੈ, ਮੈਂ ਕੋਈ ਸਰਪੰਚ ਨਹੀਂ,
ਹੂੰ।
ਸਰਪੰਚ ਪਿੰਡ ਹੈ।
ਅ, ਕਿਸ ਤਰ੍ਹਾਂ ਦੇਖਦੇ ਹੋ, ਤੁਹਾ ਬੇਟੇ ਨਾਲ ਗੱਲ ਹੋਈ, ਉਹਨਾਂ ਨੇ ਕੀ ਕਿਹਾ ਫਿਰ ਜਾਂ ਤੁਸੀਂ ਕਿ ਦੱਸਿਆ ਉਹਨਾਂ ਨੂੰ ਵੀ ਪਿੰਡ ਦੇ ਸਾਰੇ ਸਰਪੰਚ ਮੈਨੂੰ ਚੁਣਨਾ ਚਾਹੁੰਦੇ ਨੇ?
ਬੇਟੇ ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਵੀ ਜੋ ਪਿੰਡ ਨੇ ਸੇਵਾ ਦਿੱਤੀ ਹੈ ਪਿੰਡ ਨਿਭਾ ਨਿਭਾਵਾਂਗੇ ਪਿੰਡ ਨੂੰ ਨਾਲ ਲੈ ਕੇ।
ਹੂੰ। ਹੂੰ। ਹਾਂਜੀ।
ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਵੀ ਕੋਈ ਗਰਾਂਟਾਂ ਵਗੈਰਾ ਆਉਣਗੀਆਂ, ਉਹ ਪਿੰਡ 'ਚ ਜਿਵੇਂ ਜਿਵੇਂ ਲੱਗਣਗੀਆਂ ਲਾਵਾਂਗੇ। ਜੇ ਕੋਈ ਵੱਧ ਘਾਟ ਹੋਵੇਗੀ ਤਾਂ ਆਪਦੇ ਕੋਲੋਂ ਪੂਰੀਆਂ ਕਰਾਂਗੇ। ਮੈਂ ਤਾਂ ਕਹਿੰਦਾ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ।
ਹੂੰ।
ਜਿਹੜਾ ਇਤਫਾਕ ਏਕੇ ਦੇ ਵਿੱਚ ਜੋ ਪਿਆਰ ਹੈ ਉਹ ਕਿਤੇ ਨਹੀਂ ਮਿਲਦਾ। ਜੋ ਏਕਾ ਹੋਵੇਗਾ ਉੱਥੇ ਸਭ ਕੁਝ ਹੀ ਹੈ।
ਹੂੰ।
ਜਿਸ ਪਰਿਵਾਰ ਦੇ ਵਿੱਚ, ਜਿਸ ਪਿੰਡ ਦੇ ਵਿੱਚ ਜਿਸ ਇਤਫਾਕ ਹੈ ਉੱਥੇ ਸਭ ਕੁਝ ਹੈ। ਜਿੱਥੇ ਵੈਰ ਵਿਰੋਧ ਹੈ ਉੱਥੇ ਕੁਝ ਨਹੀਂ।
ਹੂੰ।
ਤੁਸੀਂ ਕੀ ਹੋਰ ਵੀ ਪਿੰਡਾਂ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਬਾਬਤ?
ਮੈਂ ਸਭ ਪਿੰਡਾਂ ਨੂੰ ਇਹੀ ਕਹਿਣਾ ਵੀ ਜਿੱਥੋਂ ਤੱਕ ਵੀ ਹੋ ਸਕੇ ਸੰਮਤੀ ਕਰਕੇ ਇੱਕ ਨੁਮਾਇੰਦਾ ਇਹੋ ਜਿਹਾ ਚੁਣੋ ਜਿਹੜਾ ਕਿ ਪਿੰਡ ਨੂੰ ਅੱਗੇ ਲੱਗ ਕੇ ਬੁਲੰਦੀਆਂ ਤੱਕ ਲਿਜਾ ਸਕੇ।
ਕਿੰਨੀ ਵੋਟ ਕਿੰਨੀ ਹੈ ਪਿੰਡ ਦੀ ਟੋਟਲ?
ਸਾਡੇ ਪੌਣੇ ਕੁ ਚਾਰ ਸੌ ਵੋਟ ਹੈ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਅ, ਰਹਿੰਦੇ ਨੇ ਹਜੇ ਜਾਂ ਤੁਸੀਂ ਕਰੋਗੇ?
ਪਹਿਲ ਦੇ ਆਧਾਰ 'ਤੇ ਕਰਨਾ ਚਾਹੋਗੇ?
ਪਿੰਡ ਦੇ ਕੰਮ ਤੇ ਬਹੁਤ ਸਾਰੇ ਪਏ ਨੇ। ਨਾ ਤੇ ਬੱਚਿਆਂ ਦੇ ਖੇਡਣ ਲਈ ਕੋਈ ਇੱਥੇ ਗਰਾਊਂਡ ਹੈ, ਨਾ ਕਿਸੇ ਬੀਬੀਆਂ ਦੇ ਜਾਂ ਬੱਚਿਆਂ ਦੇ ਗੇੜਾ ਦੇਣ ਵਾਸਤੇ ਕੋਈ ਪਾਰਕ ਹੈ।
ਹੂੰ ਹੂੰ
ਅਜੇ ਕੰਮ ਬਹੁਤ ਪਏ ਨੇ ਕਰਨ ਵਾਲੇ, ਜਿਹੜੇ ਕਿ ਜੋ ਸਰਕਾਰ ਕੁਛ ਨਾ ਕੁਛ ਦੇਵੇਗੀ ਤੇ ਕਰਾਂਗੇ।
ਹੂੰ ਹੂੰ
ਸਭ ਤੋਂ ਵੱਡਾ ਸਹਿਯੋਗ ਪਿੰਡ 'ਚੋਂ ਕਿਹਨਾਂ ਦਾ ਰਿਹਾ ਤੁਹਾਨੂੰ?
ਸਾਰੇ ਪਿੰਡ ਦਾ ਸਹਿਯੋਗ ਹੈ, ਮੈਂ ਇੱਕ ਬੰਦੇ ਦਾ ਨਹੀਂ ਕਹਿ ਸਕਦਾ। ਇੱਕ ਬੰਦੇ ਨਾਲ ਕਦੇ ਸੰਮਤੀ ਨਹੀਂ ਹੁੰਦੀ, ਇੱਕ ਬੰਦਾ ਕਿਸੇ ਨੂੰ ਕੋਈ ਚੁਣਨ ਵਾਲਾ ਨਹੀਂ ਹੁੰਦਾ। ਸਾਰਾ ਪਿੰਡ ਇਕੱਠਾ ਹੋਵੇ ਤੇ ਇੱਕ ਬੰਦੇ ਦੇ ਸਿਰ ਤੇ ਸਿਹਰਾ ਵੱਜਦਾ, ਇੱਕ ਬੰਦਾ ਨਹੀਂ ਬੰਨ੍ਹ ਸਕਦਾ।
ਹੂੰ। ਤੁਹਾਨੂੰ ਵੀ ਪ੍ਰਾਊਡ ਫੀਲ ਆ ਕਿਉਂ ਮਸ਼ਹੂਰ ਪਿੰਡ ਆ Ammy Virk ਦੇ ਨਾਂ 'ਤੇ ਜਿਹੜਾ ਹੈਗਾ ਇਹ ਪੂਰਾ ਪੰਜਾਬ ਵਿੱਚ ਵੀ ਜਿਹੜਾ ਹੈਗਾ ਇਹਦਾ ਨਾਮ ਰੋਸ਼ਨ ਹੋਏਗਾ ਸਰਬਸੰਮਤੀ ਨਾਲ।
ਨਹੀਂ, ਪ੍ਰਾਊਡ ਫੀਲ ਤੇ ਵੇਖੋ, ਜਦੋਂ ਇੱਕ ਪਿੰਡ ਦਾ ਨਾਂ ਪੰਜਾਬ 'ਚ ਨਹੀਂ, ਸਾਰੇ ਨਾਭੇ ਬਲਾਕ 'ਚ ਨਹੀਂ, ਇਕੱਲੇ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਵਰਲਡ ਦੇ ਵਿੱਚ ਨਾਮ ਹੈ ਪਿੰਡ ਦਾ।
ਹੂੰ ਹੂੰ ਹੂੰ
ਬੇਟੇ ਕਰਕੇ ਲਾ ਲਓ ਜਾਂ ਜਿਸ ਤਰ੍ਹਾਂ ਵੀ ਲਾ ਲਓ, ਪੂਰੇ ਵਰਲਡ ਦੇ ਵਿੱਚ ਨਾਮ ਹੈ, ਅੱਜ ਇਕੱਲੇ ਪੰਜਾਬ ਦੇ ਵਿੱਚ ਨਹੀਂ।
ਹੂੰ ਹੂੰ
ਪ੍ਰਾਊਡ ਫੀਲ ਤੇ ਹੁੰਦਾ ਹੀ ਹੈ ਜਦੋਂ ਇੱਥੋਂ ਤੱਕ ਅੱਪੜੇ ਹੋਈਏ।
ਹੂੰ
ਪਹਿਲੇ ਨੰਬਰ 'ਤੇ ਤਾਂ ਵੀਰ ਜੀ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇ- ਹੋਇਆ ਜੋ ਕੰਮ ਹੋਇਆ। ਬਾਕੀ ਪ੍ਰਾਊਡ ਹੈ ਸਾਨੂੰ ਸਾਡੇ Ammy Virk ਜੀ ਨੇ, ਮੇਰਾ ਭਤੀਜਾ ਹੀ ਹੈ, ਬੇਟੇ ਦੇ ਥਾਂ ਹੈ ਵੀ। ਉਹਨਾਂ ਦੇ ਡੈਡੀ ਜੀ ਨੂੰ ਸਾਰੇ ਪਿੰਡ ਨੇ ਸਨਮਾਨਿਤ ਕੀਤਾ ਹੈ। ਬਾਕੀ ਨਾਂ ਉਹਨਾਂ ਦਾ ਰੋਸ਼ਨ ਹੈ ਪਹਿਲਾਂ ਵੀ Ammy Virk ਦਾ, ਤੇ ਹੁਣ ਵੀ ਇਹ ਪਿੰਡ ਵੱਲੋਂ ਕਰਨਗੇ ਇਹਨਾਂ ਤਾਂ ਹੀ ਇਸੇ ਕਰਕੇ ਸਰਬਸੰਮਤੀ ਇਹਨਾਂ 'ਤੇ ਕੀਤੀ ਹੈ।
ਹੂੰ
ਇਹ ਵਧੀਆ ਮਤਲਬ ਕੰਮਕਾਰ ਕਰਨਗੇ ਮੂਹਰੇ ਹੋ ਕੇ, ਜੋ ਵੀ ਕਰਨ ਵਾਲਾ ਕਰਾਉਣ ਵਾਲਾ। ਇਹ ਖੁਦ ਆਪ ਵੀ ਅੱਗੇ ਵੀ ਪਹਿਲਾਂ ਕੰਮ ਕਰਾਉਂਦੇ ਨੇ ਨਾ, ਹੁਣ ਵੀ ਇਸੇ ਕਰਕੇ ਇਹਨਾਂ ਨੂੰ ਸੰਮਤੀ ਨਾਲ ਜ਼ਰੂਰਤ ਹੈ ਵੀ ਜੋ ਕੰਮਕਾਰ ਕਰਨਗੇ ਆਪਦੀ ਮਰਜ਼ੀ ਨਾਲ, ਮਤਲਬ ਪਿੰਡ ਦਿਆਂ ਨੂੰ ਨਾਲ ਲੈ ਕੇ ਸਾਰਿਆਂ ਦੇ ਸਹਿਯੋਗ ਨਾਲ ਕਰਨਗੇ ਜੋ ਵੀ ਕੰਮ ਹੋਣਗੇ।
ਹੂੰ
ਜਿਵੇਂ ਪਾਰਕ ਬਣਨ ਵਾਲਾ ਸਾਡੇ ਪਿੰਡ, ਗਰਾਊਂਡ ਬਣਨ ਵਾਲਾ ਸਾਡੇ ਪਿੰਡ, ਐਮੀ ਜਿੰਮ ਜਿੰਮ ਬੱਚਿਆਂ ਵਾਸਤੇ ਜਿੰਮ।
ਹੂੰ ਹੂੰ
ਐਮੀ ਨੇ ਖੁਦ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਚਾਚਾ ਜੀ ਜਿੰਮ ਵਾਸਤੇ ਜਗ੍ਹਾ ਲੈ ਦਿਓ, ਵੀ ਜਿੰਮ ਜਿੰਮ ਦਾ ਸਮਾਨ ਰੱਖ ਕੇ ਦਊਂਗਾ ਮੈਂ ਤੁਹਾਨੂੰ, ਜਿੰਮ ਬੱਚਿਆਂ ਵਾਸਤੇ ਜਿੰਮ।
ਹੂੰ ਹੂੰ ਹੂੰ
ਅਸੀਂ ਹੁਣ ਮੈਂ Ammy Virk ਨੂੰ ਕਹਾਂਗਾ ਵੀ ਬੇਟਾ ਹੁਣ ਵੀ ਤੇਰੇ ਡੈਡੀ ਨੂੰ ਸਰਪੰਚ ਬਣਾਤਾ ਵੀ ਮੈਨੂੰ ਜਿੰਮ ਦਾ ਸਮਾਨ ਲੈ ਕੇ ਦੇ, ਤੇ ਜਿੰਮ ਦਾ ਸਮਾਨ ਵੀ ਲਗਾ ਰਖਵਾਵਾਂਗੇ ਉੱਥੋਂ।
ਹੂੰ ਹੂੰ ਹੂੰ
ਹਾਂ, ਬਾਕੀ ਜਿਵੇਂ ਵੀ ਹੋਊਗਾ ਜੀ, ਸਾਰੇ ਕੰਮ ਪਿੰਡ ਦੇ ਵਧੀਆ ਕਰਵਾਵਾਂਗੇ ਜੀ ਸਾਰੇ ਪੰਚਾਇਤ ਰਲ ਕੇ।
ਜਿਵੇਂ ਪਿੰਡ 'ਚ ਜਿਹੜੇ ਹੈਗੇ ਪਾਰਟੀ ਦੇ ਤਾਂ ਸਾਰੇ ਦੇ ਨੁਮਾਇੰਦੇ ਨੇ, ਜਿਵੇਂ ਕਾਂਗਰਸ ਹੋ ਗਿਆ, ਅਕਾਲੀ ਹੋ ਗਿਆ, ਆਪ ਹੋਇਆ, ਫਿਰ ਵੀ ਸਰਬਸੰਮਤੀ ਹੋਈ ਆ, ਬਹੁਤ ਵੱਡੀ ਗੱਲ ਆ।
ਹਾਂਜੀ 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 ਕਿਸੇ ਕਿਸੇ ਨੇ ਕੋਈ ਇਤਰਾਜ਼ ਨਹੀਂ ਜੀ ਕੀਤਾ ਹੈਗਾ, ਸਾਰੇ ਪਾਰਟੀਆਂ ਇਕੱਠੀਆਂ ਨੇ ਜੀ, ਕੋਈ ਨਹੀਂ ਜੀ ਸਾਡੇ ਪਿੰਡ 'ਚ ਪਾਰਟੀ ਬਾਜੀ ਨਹੀਂ, ਮਤਲਬ ਇੱਕ ਪਰਿਵਾਰ ਹੀ ਦੇ ਤੌਰ 'ਤੇ ਚੱਲਦੇ ਨੇ ਜੀ ਸਾਰਾ।
ਹੂੰ ਹੂੰ। ਕੀ ਲੱਗਦਾ ਜੇ ਸਾਰੀ ਇਸ ਤਰ੍ਹਾਂ ਤੁਹਾਡੇ ਪਿੰਡ ਵਾਂਗੂ ਸੋਚਣ ਤਾਂ ਫਿਰ ਲੜਾਈਆਂ ਅ, ਤਾਂ ਹੋਣਗੀਆਂ ਨਹੀਂ ਤੇ ਪਿਆਰ ਵੀ ਵਧੇਗਾ?
ਹਾਂ ਜੀ, ਮੈਂ ਤਾਂ ਸਾਰੇ ਨ- ਅ, ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਰਬਸੰਮਤੀ ਨਾਲ ਚੁਣੋ, ਕੋਈ ਲੜਾਈ ਨਾ ਹੋਵੇ, ਕੋਈ ਝਗੜਾ ਨਾ ਹੋਵੇ। ਐਵੇਂ ਵੱਢ ਟੁੱਕ ਕਰਕੇ ਕੋਈ ਜੇਲ੍ਹ 'ਚ ਚਲੇ ਜਾਂਦਾ, ਕੋਈ ਕਿਤੇ ਤੁਰ ਜਾਂਦਾ ਹੈ, ਤੇ ਕੋਈ ਨਸ਼ੇ ਕਰਦੇ ਨੇ, ਕੋਈ ਸ਼ਰਾਬਾਂ ਪਿਆਉਂਦੇ ਨੇ, ਉਹ ਫਿਰ ਗਲਤੀ ਹੈ ਜੀ, ਫਿਰ ਨਸ਼ਾ ਵੱਧਦਾ ਜੀ ਇਸ ਕਾਰਨ। ਜੇ ਸਰਬਸੰਮਤੀ ਹੋ ਜੇ ਬਹੁਤ ਵਧੀਆ ਗੱਲ ਹੈ ਜੀ। ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਵੀ ਸਰਬਸੰਮਤੀ ਕਰੋ। ਧੰਨਵਾਦ ਜੀ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੇਖੋ, ਇਹ ਅਸੀਂ ਬਹੁਤ ਹੀ ਵਧੀਆ ਮਹਿਸੂਸ ਕਰਦੇ ਹਾਂ। ਵੇਖੋ, ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਸਰਪੰਚ ਜੋ ਬਣਦੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਕਲੇਸ਼ ਕਿਸੇ ਵੀ ਤਰ੍ਹਾਂ, ਅਸੀਂ ਸਾਡੀ ਉਹ ਵੀ ਸਹਿਮਤੀ ਵਾਲੇ ਕੰਮ ਹੁੰਦਾ।
ਹੂੰ ਹੂੰ
ਤੇ ਬਾਕੀ ਰਹੇ ਹੁਣ ਸਹਿਮਤੀ ਜਿਹੜੀ ਸਾ- ਸਾਡੇ ਵੀਰ ਗੁਰਚਰਨ ਸਿੰਘ ਜੀ, ਇਹਨਾਂ ਦਾ ਬਹੁਤ ਹੱਥ ਹੈ ਵਿੱਚ।
ਹੂੰ ਹੂੰ
ਇਹਨਾਂ ਨੇ ਅੱਗੇ ਹੋ ਕੇ ਸਾਰੇ ਨੂੰ ਪ੍ਰੇਰਿਆ।
ਹੂੰ
ਤੇ ਬਾਕੀ ਐਵੇਂ ਵੀ ਜੇ ਵੇਖੋ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਆ, ਪਹਿਲਾਂ ਆਪਣੇ ਘਰ ਤੋਂ ਸੁਧਾਰ ਕਰਨਾ ਜ਼ਰੂਰੀ ਹੈ।
ਹੂੰ ਬਿਲਕੁਲ।
ਤੇ ਅਸੀਂ ਮਹਿਸੂਸ ਕਰਦੇ ਆ ਇਸ ਗੱਲ ਨੂੰ, ਪ੍ਰਾਊਡ ਫੀਲ ਕਰਦੇ ਆ ਵੀ ਸਾਡੇ ਪਿੰਡ ਦਾ ਸਰਪੰਚ ਜੋ ਬਣੇ ਨੇ ਸਾਡੇ ਚਾਚਾ ਜੀ ਨੇ ਖੁਦ, ਤੇ ਜੋ Ammy Virk ਜੀ ਨੇ ਉਹ ਸਾਡੇ ਆਪਦੇ, ਮੇਰਾ ਦਿਓਰ ਹੀ ਹੈ, ਮੈਂ ਮਾਸੀ ਵੀ ਲੱਗਦੀ ਹਾਂ ਤੇ ਭਰਜਾਈ ਵੀ ਲੱਗਦੀ ਹਾਂ, ਤੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਇਸ ਗੱਲ ਤੇ।
ਹੂੰ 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 ਹੂੰ। ਕਿੰਨੇ ਟਾਈਮ ਤੋਂ ਸਰਬਸੰਮਤੀ ਹੋ ਰਹੀ ਹੈ, ਜਿਵੇਂ ਪਿੰਡ 'ਚ ਤੁਸੀਂ ਕਹਿ ਰਹੇ ਵੀ ਚੁਣ ਚੁਣ ਲਿਆ ਜਾਂਦਾ?
ਪਹਿਲੀ ਵਾਰੀ ਹੋਈ।
ਇਹ ਜੀ ਪਹਿਲੀ ਵਾਰ ਹੋਈ ਹੈ।
ਅੱਛਾ।
ਹਾਂਜੀ, ਪਹਿਲੀ ਵਾਰ ਹੋਈ ਹੈ।
ਹੂੰ
ਤੇ ਬਾਕੀ ਪਹਿਲਾਂ ਵੀ ਜੋ ਸਾਡੇ ਇੱਥੇ ਸਰਪੰਚ ਬਣਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੈਰ ਵਿਰੋਧ ਕਿਸੇ ਵੀ ਤਰ੍ਹਾਂ ਦਾ ਨਹੀਂ, ਸਭ ਮਿਲ ਕੇ ਚੱਲਦੇ ਨੇ। ਹਾਂਜੀ,
ਇਹ ਮਨ ਦੇ ਵਿੱਚ ਕਿਵੇਂ ਆਇਆ ਕਿ ਸਰਬਸੰਮਤੀ ਨਾਲ ਚੁਣਿਆ ਜਾਣਾ ਚਾਹੀਦਾ?
ਇਹ ਵੇਖੋ ਜੀ ਨਗਰ ਦਾ ਹੀ ਫੈਸਲਾ ਸੀ ਤੇ ਉਹਨਾਂ ਨੇ ਇਹ ਮਾਣ ਬਖਸ਼ਿਆ ਜੋ ਨਗਰ ਨੇ ਬਖਸ਼ਿਆ। ਇਕੱਲਾ ਤਾਂ ਕੋਈ ਵੀ ਸਮਰੱਥ ਨਹੀਂ ਹੁੰਦਾ, ਤੇ ਨਗਰ ਦੇ ਨਾਲ ਹੀ ਅਸੀਂ ਵੱਡੇ ਹੋਏ ਹਾਂ। ਤੇ ਸਾਡੇ ਚਾਚਾ ਜੀ ਜਿਹੜੇ ਨੇ ਅੱਗੇ ਆਏ ਨੇ। ਤੇ ਇਹ ਵੇਖੋ ਅੱਜ ਸਰਪੰਚ ਬਣ ਕੇ ਨਹੀਂ, ਇਹ ਪਹਿਲਾਂ ਤੋਂ ਵੀ ਇਹਨਾਂ ਦਾ ਇਹ ਧਰਮ ਹੈ ਵੀ ਜੋ ਵੀ ਇਹ ਕੰਮ ਨਗਰ ਦੇ ਵਿੱਚ ਕਰਦੇ ਨੇ ਵੀ ਅੱਗੇ ਹੋ ਕੇ ਕਰਦੇ ਨੇ, ਸਭ ਤੋਂ ਪਹਿਲੇ ਇਹਨਾਂ ਦੀ ਹੁੰਦੀ ਹੈ। ਤੇ ਹੁਣ ਤਾਂ ਸਰਪੰਚ ਨੇ, ਹੁਣ ਤਾਂ ਵੇਖੋ ਕਰਨਗੇ ਹੀ ਕਰਨਗੇ।
ਬਤੌਰ Ammy Virk ਦੇ ਫੈਮਿਲੀ ਮੈਂਬਰ ਤੁਸੀਂ ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ?
ਹੁਣ ਅਸੀਂ ਤਾਂ ਜੀ ਵੇਖੋ ਸਾਡੇ ਘਰ ਦੇ ਵਿੱਚ ਇੱਕ ਚਿਰਾਗ ਜਿਹੜਾ ਵੀ ਉਹਨੇ ਇਹਨੇ ਆਲ ਵਰਲਡ ਦੇ ਵਿੱਚ ਹੀ ਉਹਨਾਂ ਨੇ ਇੱਕ ਨਾਂ ਰੋਸ਼ਨ ਕੀਤਾ, ਤੇ ਉਹਦੇ ਵਿੱਚ ਸਾਨੂੰ ਪਰਿਵਾਰ ਨੂੰ ਤਾਂ ਨਗਰ ਨੂੰ ਮਹਿ- ਮਹਿਸੂਸ ਕਰਦਾ ਹੈ, ਇਸ ਗੱਲ ਤੇ ਮਾਣ ਕਰਦਾ ਹੈ, ਤੇ ਅਸੀਂ ਤਾਂ ਉਹਨਾਂ ਦੇ ਘਰ ਦੇ ਮੈਂਬਰ ਆ।
ਕਿਵੇਂ ਮਨ 'ਚ ਆਇਆ ਜਿਹੜਾ ਹੈਗਾ, ਜ਼ਿਆਦਾਤਰ ਪਿੰਡਾਂ 'ਚ ਲੜਾਈਆਂ ਹੋ ਰਹੀਆਂ ਨੇ, ਪਰਚੇ ਦਰਜ ਹੋ ਰਹੇ ਨੇ, ਤੁਹਾਡੇ ਮਨ 'ਚ ਕਿਵੇਂ ਆਇਆ ਵੀ ਸਰਪੰਚ ਚੁਣਨਾ ਜੀ?
ਦੇਖੋ ਜੀ, ਜਿਹੜੀਆਂ ਲੜਾਈ ਝਗੜੇ ਹੋ ਰਹੇ ਨੇ, ਇਹਦੀ ਵੀ ਅਸੀਂ ਮਤਲਬ ਇੱਕ ਸਖਤ ਨਿੰਦਾ ਕਰਦੇ ਹਾਂ, ਉਹ ਚੀਜ਼ਾਂ ਠੀਕ ਨਹੀਂ ਹੈ। ਪਰ ਸਾਡੇ ਨਗਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਬਹੁਤ ਹੀ ਸ਼ਲਾਘਾਯੋਗ ਕਦਮ ਚੱਕਿਆ, ਜਿਹੜਾ ਕਿ ਸੰਮਤੀ ਨਾਲ ਪਿੰਡ ਦੇ ਵਿੱਚ ਪੰਚਾਇਤ ਚੁਣੀ ਗਈ। ਔਰ ਮੈਂ ਬਹੁਤ ਨਗਰ ਦਾ ਧੰਨਵਾਦ ਕਰਦਾ ਇਸ ਚੀਜ਼ ਦੇ ਉੱਤੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਅਸੀਂ ਇਹ ਵੀ ਕਹਾਂਗੇ ਕਿ ਹਰ ਨਗਰ ਨੂੰ ਮਤਲਬ ਇਸ ਕਦਮ ਦੇ ਉੱਤੇ ਉੱਠਣਾ ਚਾਹੀਦਾ ਔਰ ਇਹ ਵਧੀਆ ਕਦਮ ਲੈਣੇ ਚਾਹੀਦੇ ਨੇ।
Ammy Virk ਦਾ ਪਿੰਡ ਆ, ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਇਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਜਦੋਂ ਅਸੀਂ ਤਕਰੀਬਨ ਬਾਹਰ ਕਿਤੇ ਵੀ ਜਾਂਦੇ ਹਾਂ, ਕਿਸੇ ਨੂੰ ਅਸੀਂ ਆਪਣਾ ਕੋਈ ਮੀਟਿੰਗ ਹੁੰਦੀ ਹੈ ਜਾਂ ਕਿਤੇ ਕੁਛ ਵੀ ਹੁੰਦਾ ਹੈ, ਤਾਂ ਜਦੋਂ ਅਸੀਂ ਆਪਣੇ ਪਿੰਡ ਦਾ ਨਾਂ ਲੈਂਦੇ ਹਾਂ, ਸਾਨੂੰ ਹਰੇਕ ਉੱਥੇ ਐਂ ਕਹਿੰਦਾ ਜੀ Ammy Virk ਦਾ ਪਿੰਡ ਆ, ਸਾਨੂੰ ਬਹੁਤ ਪ੍ਰਾਊਡ ਹੁੰਦਾ ਔਰ ਅਸੀਂ ਉੱਥੇ ਬਹੁਤ ਮਤਲਬ ਸਹੀ ਆਪਣੇ ਸਹੀ ਢੰਗ ਨਾਲ ਕਰਦੇ ਹਾਂ ਕਿ ਹਾਂ ਜੀ, ਸਾਡੇ ਪਿੰਡ ਦੇ ਨੇ, ਸਾਨੂੰ ਪ੍ਰਾਊਡ ਹੈ, ਸਟਾਰ ਨੇ ਇੱਕ ਬਹੁਤ ਵਧੀਆ।
ਹੂੰ
ਔਰ
ਅੱਜ ਹੋਰ ਪ੍ਰਾਊਡ ਫੀਲ ਆ ਜੋ ਸਰਬਸੰਮਤੀ ਹੋਈ ਆ ਤੁਹਾਡੇ?
ਹਾਂਜੀ ਸਰ, ਅਸੀਂ ਇਸ ਚੀਜ਼ ਦੇ ਉੱਤੇ ਵੀ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੇ ਨਗਰ ਦਾ ਹੋਰ ਵੀ ਨਾਂ ਹੋਣਾ ਔਰ ਇਹਦੇ ਨਾਲ ਸਾਡੇ Ammy Virk ਵੀਰ ਜੀ ਨੂੰ ਵੀ ਕਾਫੀ ਜਿਹੜਾ ਉਹਨੂੰ ਵੀ ਮਾਣ ਮਿਲਣਾ ਹੋਰ।
ਮੈਂ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ।
ਹੂੰ।
ਠੀਕ ਹੈ ਜੀ।
ਥੋੜ੍ਹੀ ਆਵਾਜ਼ ਨਾਲ।
ਤੇ ਹੋਰ ਜਿਹੜੇ ਹੈਗੇ ਨੇ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਤੁਸੀਂ ਲੈ ਕੇ ਚੱਲੋਗੇ, ਕਿਉਂ ਤੁਸੀਂ ਵੀ ਨੌਜਵਾਨ ਹੋ?
ਦੇਖੋ ਜੀ, ਪਹਿਲ ਦੇ ਆਧਾਰ 'ਤੇ ਤਾਂ ਹੀ ਪਹਿਲਾਂ ਤਾਂ ਜੋ ਪਿੰਡ 'ਚ ਜੋ ਨਹੀਂ ਹੋਇਆ ਆਪਾਂ ਉਹੀ ਕਰਾਂਗੇ। ਜਿਵੇਂ ਪਿੰਡ ਦੀ ਫਿਰਨੀ ਜਿਹੜੀ ਹੈ ਉਹ ਕੱਚੀ ਹੈ, ਜਿਵੇਂ ਸੜਕਾਂ ਦੇ ਆਲੇ ਦੁਆਲੇ ਮਤਲਬ ਮੀਂਹ ਪੈਂਦਾ ਤਾਂ ਐਡਾ ਵਧੀਆ ਉਹ ਹੈ ਨਹੀਂ ਕਿ ਉੱਥੋਂ ਕੋਈ ਸਾਧਨ ਚੰਗੀ ਤਰ੍ਹਾਂ ਲੰਘ ਸਕੇ। ਉਹ ਫਿਰਨੀ ਪੱਕੀ ਹੋਣੀ ਚਾਹੀਦੀ ਹੈ। ਬਾਕੀ ਗਰਾਊਂਡ ਦਾ ਕੰਮ ਹੋਣਾ ਚਾਹੀਦਾ, ਉਹ ਤਾਇਆ ਜੀ ਨੇ ਪਹਿਲਾਂ ਦੱਸਿਆ ਹੀ ਹੈ ਤੁਹਾਨੂੰ, ਸਾਰੇ ਕੰਮ ਹੋਣੇ। ਬਾਕੀ ਉਹ ਵੀ ਜੇ ਕੋਈ ਪਹਿਲਾਂ ਵੀ ਕੁਛ ਨਹੀਂ ਸੀ, ਮਤਲਬ ਕਿ ਗ੍ਰਾਂਟ ਵਗੈਰਾ ਆਉਂਦੀ ਤਾਂ ਤਾਇਆ ਜੀ ਕੋਲੋਂ, ਜਿਵੇਂ ਇਹਨਾਂ ਨੇ ਸਕੂਲ 'ਚ ਰੰਗ ਰੋਗਨ ਕਰਾਇਆ, ਮਤਲਬ ਕਿ ਕੋਲੋਂ ਵੀ ਕਰਾਉਂਦੇ ਰਹਿੰਦੇ ਨੇ ਕੰਮ। ਹੁਣ ਤਾਂ ਖੁਦ ਸਰਪੰਚ ਨੇ, ਫਿਰ ਸਾਰਾ ਕੁਛ ਹੀ ਅੱਗੇ ਹੋ ਕੇ ਚੱਲ ਰਿਹਾ।
ਹੂੰ। ਵੀ ਪਹਿਲੀ ਤੋਂ ਮਤਲਬ ਪਿੰਡ ਦੇ ਸੁਧਾਰ ਲਈ ਜਿਹੜਾ ਹੈਗਾ ਅੱਗੇ ਰਹੇ ਨੇ।
ਬਿਲ ਬਿਲਕੁਲ ਬਿਲਕੁਲ, ਇਸ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ।
ਹੂੰ।
ਇਹਨਾਂ ਨੇ ਜੋ ਵੀ ਕੀਤਾ ਅੱਗੇ ਹੋ ਕੇ ਕੀਤਾ, ਪਿੰਡ ਦੇ ਭਲੇ ਲਈ ਕੀਤਾ ਸਾਰਾ ਕੁਛ।